ਧੰਨ ਗੁਰੂ ਨਾਨਕ ਜੀ ਨੇ ਇੱਕ ਮੁੱਦਾ ਚੁੱਕਿਆ। ਉਹ ਬਿਲਕੁਲ ਨੋਰਮਲ ਜਿਹੀ ਗੱਲ ਲੱਗਦੀ ਹੈ ਸਾਨੂੰ, ਪਰ ਗੁਰੂ ਜੀ ਨੇ ਉਹਨੂੰ ਬੜਾ ਵੱਡਾ ਹਾਈਲਾਈਟ ਕੀਤਾ ਤੇ ਜਦੋਂ ਆਪਾਂ ਐਨਾਲਿਸਿਸ ਕਰਦੇ ਹਾਂ, ਸੱਚਮੁੱਚ ਉਹ ਮੁੱਦਾ ਬਹੁਤ ਵੱਡਾ ਹੈ, ਪਰ ਵੇਖਣ ਨੂੰ ਉਹ ਬਿਲਕੁਲ ਨਿੱਕਾ ਜਿਹਾ ਲੱਗਦਾ ਹੈ। ਉਹ ਬਚਨ ਹੈ, ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁਟੈ ਪਾਲ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਕਿਵ ਸਚਿਆਰਾ ਹੋਈਐ, ਮੁੱਦਾ ਇਹ ਹੈ ਸਚਿਆਰ ਕਿਵੇਂ ਹੋਈਏ। ਸਚਿਆਰ ਸ਼ਬਦ ਦੋ ਸ਼ਬਦਾਂ ਦਾ ਮੇਲ ਹੈ, ਸੱਚ ਤੇ ਆਚਾਰ। ਮਤਲਬ ਜਿੰਨਾ ਕੁ ਸੱਚ ਅਸੀਂ ਜਾਣਦੇ ਹਾਂ, ਉਹ ਸਾਡੇ ਜੀਵਨ ਦਾ ਆਚਾਰ ਨਹੀਂ ਬਣ ਪਾ ਰਿਹਾ। ਕੋਈ ਮੁਸ਼ਕਲ ਆ ਰਹੀ ਹੈ ਵਿੱਚ, ਕੋਈ ਅੜਚਨ ਪੈ ਰਹੀ ਹੈ। ਸੱਚ ਅਸੀਂ ਬਹੁਤ ਜਾਣਦੇ ਹਾਂ, ਹਰ ਇੱਕ ਬੰਦਾ ਜਾਣਦਾ ਹੈ ਕੀ ਗਲਤ ਹੈ, ਕੀ ਸਹੀ ਹੈ। ਅੱਜ ਕੱਲ ਹਰ ਇੱਕ ਬੱਚੇ ਬੱਚੇ ਨੂੰ ਪਤਾ ਹੈ ਕੀ ਗੱਲ ਸਹੀ ਹੈ, ਕੀ ਗੱਲ ਗਲਤ ਹੈ, ਪਰ ਜਾਣਨ ਦੇ ਬਾਵਜੂਦ ਅਸੀਂ ਲਾਗੂ ਨਹੀਂ ਕਰ ਪਾ ਰਹੇ। ਜਦੋਂ ਕੋਈ ਨੇਤਾ ਭਾਸ਼ਣ ਦੇ ਰਿਹਾ ਹੁੰਦਾ ਨਾ, ਤੇ ਲੱਗ ਰਿਹਾ ਹੁੰਦਾ ਕਿ ਇਹ ਬਹੁਤ ਵੱਡਾ ਵਿਦਵਾਨ ਹੈ ਤੇ ਸਮਰਪਿਤ ਹੈ, ਪਰ ਖਾਸ ਗੱਲ ਇਹ ਹੈ ਕਿ ਆਪਣੀਆਂ ਗੱਲਾਂ ਨੂੰ ਉਹ ਖੁਦ ਨਹੀਂ ਮੰਨ ਰਿਹਾ ਹੁੰਦਾ। ਉਹਦੀ ਵਿਚਾਰਧਾਰਾ ਆਪਣੇ ਦਿੱਤੇ ਗਏ ਭਾਸ਼ਣ ਤੋਂ ਬਿਲਕੁਲ ਇੱਕ ਸੌ ਅੱਸੀ ਡਿਗਰੀ ਤੇ ਬਦਲੀ ਹੁੰਦੀ ਹੈ। ਜੋ ਉਹ ਕਹਿ ਰਿਹਾ ਹੁੰਦਾ ਹੈ, ਉਹਦੀ ਗੱਲ ਵਿੱਚ ਸ਼ਾਇਦ ਕੋਈ ਇੱਕ ਦੋ ਪਰਸੈਂਟ ਸੱਚ ਹੋਵੇ। ਇਹਦਾ ਮਤਲਬ ਜੋ ਅਸੀਂ ਬੋਲ ਰਹੇ ਹਾਂ, ਜੋ ਅਸੀਂ ਕਹਿ ਰਹੇ ਹਾਂ, ਉਹ ਸਾਡੇ ਜੀਵਨ ਦਾ ਆਚਾਰ ਨਹੀਂ ਬਣ ਪਾ ਰਿਹਾ, ਅਸੀਂ ਜੀਵਨ 'ਚ ਉਹਨੂੰ ਲਾਗੂ ਨਹੀਂ ਕਰ ਪਾ ਰਹੇ। ਤੇ ਗੁਰੂ ਨਾਨਕ ਜੀ ਨੇ ਇਸ ਵਿਸ਼ੇ ਨੂੰ ਹਾਈਲਾਈਟ ਕੀਤਾ ਕਿ ਐਸੀ ਕਿਹੜੀ ਦੀਵਾਰ ਹੈ ਜਿਹੜੀ ਸਾਡੇ ਸੱਚ ਨੂੰ ਸਾਨੂੰ ਮੰਨਣ ਤੋਂ ਰੋਕ ਰਹੀ ਹੈ। ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁਟੈ ਪਾਲ। ਕਿਹੜੀ ਭਾਵਨਾ ਹੈ ਜਿਹੜੀ ਸੱਚ ਜਾਣਨ ਤੋਂ ਬਾਅਦ ਵੀ ਲਾਗੂ ਨਹੀਂ ਕਰਨ ਦੇ ਰਹੀ? ਕੋਈ ਨਾ ਕੋਈ ਐਸੀ ਸਾਡੇ ਅੰਦਰ ਭਾਵਨਾ ਜ਼ਰੂਰ ਬੈਠੀ ਹੈ ਜਿਹੜੀ ਸਾਡੇ ਸੱਚ ਨੂੰ ਸਾਡੇ ਤੇ ਲਾਗੂ ਨਹੀਂ ਹੋਣ ਦੇ ਪਾ ਰਹੀ। ਕਹਿ ਰਹੀ ਹੈ ਕਿ ਨਹੀਂ, ਛੱਡ, ਤੂੰ ਇੱਥੇ ਠੀਕ ਹੈ, ਜੇ ਤੂੰ ਸਹੀ ਪਾਸੇ ਜਾਏਗਾ ਤੇ ਤੈਨੂੰ ਮੁਸ਼ਕਲ ਆਏਗੀ। ਹਾਲਾਂਕਿ ਗੁਰੂ ਨਾਨਕ ਜੀ ਨੇ ਆਪਣੇ ਜੀਵਨ ਕਾਲ ਦੇ ਵਿੱਚ ਇਹਨਾਂ ਭਰਮਾਂ ਨੂੰ ਤੋੜਿਆ ਵੀ। ਜਿਵੇਂ ਇੱਕ ਦੁਕਾਨਦਾਰ ਵਿਚਾਰ ਇਹ ਰੱਖਦਾ ਹੈ ਕਿ ਜੇਕਰ ਦੁਕਾਨ ਵਿੱਚ ਝੂਠ ਨਾ ਲੈ ਕੇ ਆਂਦਾ ਤੇ ਦੁਕਾਨਦਾਰੀ ਚੱਲਣੀ ਨਹੀਂ, ਆਮ ਹੀ ਆਪਾਂ ਸੁਣਦੇ ਹਾਂ। ਪਰ ਗੁਰੂ ਨਾਨਕ ਜੀ ਨੇ ਇਹਨੂੰ ਵਿਸ਼ਵਾਸ ਕਰਕੇ, ਪ੍ਰਤੱਖ ਕਰਕੇ ਵਿਖਾਇਆ। ਸਤਿਗੁਰੂ ਜੀ ਨੇ ਹੱਟੀ ਖੋਲੀ, ਹੱਟੀ ਚਲਾਈ ਤੇ ਲਾਹਾ ਕੱਢ ਕੇ ਵਿਖਾਇਆ ਕਿ ਇਸ ਤਰ੍ਹਾਂ ਲਾਹਾ ਸੱਚ ਦੇ ਨਾਲ ਵੀ ਪ੍ਰਾਪਤ ਹੋ ਸਕਦਾ ਹੈ। ਜਿਹੜੇ ਕਹਿੰਦੇ ਸੀ ਝੂਠ ਤੋਂ ਬਿਨਾਂ ਵਪਾਰ ਨਹੀਂ ਹੋ ਸਕਦਾ, ਠੱਗੀ ਤੋਂ ਬਿਨਾਂ ਵਪਾਰ ਨਹੀਂ ਹੋ ਸਕਦਾ, ਸਤਿਗੁਰੂ ਜੀ ਨੇ ਵਪਾਰ ਕਰਕੇ ਵਿਖਾਇਆ ਤੇ ਲਾਹਾ ਕੱਢ ਕੇ ਵਿਖਾਇਆ।
ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਹਰ ਚੀਜ਼ ਪ੍ਰਤੱਖ ਕਰਕੇ ਵਿਖਾਈ, ਪਰ ਅਸੀਂ ਸੱਚ ਜਾਣਨ ਦੇ ਬਾਵਜੂਦ ਸੱਚ ਨੂੰ ਆਪਣੇ ਤੇ ਲਾਗੂ ਨਹੀਂ ਕਰ ਪਾ ਰਹੇ। ਹੁਣ ਜਦੋਂ ਵੱਡੇ ਵੱਡੇ ਨੇਤਾ ਸਹੁੰਆਂ ਚੁੱਕਦੇ ਨੇ, ਮੈਂ ਇਸ ਤਰ੍ਹਾਂ ਨਹੀਂ ਕਰਾਂਗਾ, ਇਸ ਤਰ੍ਹਾਂ ਨਹੀਂ ਕਰਾਂਗਾ, ਮਤਲਬ ਉਹ ਇਸ ਗੱਲੋਂ ਕੌਂਸ਼ੀਅਸ ਨੇ, ਇਸ ਗੱਲੋਂ ਅਵੇਅਰ ਨੇ ਕਿ ਇਹ ਚੀਜ਼ ਗਲਤ ਹੈ, ਪਰ ਫਿਰ ਵੀ ਉਹ ਕਰ ਰਹੇ ਨੇ। ਕਿਉਂ? ਕਿਉਂਕਿ ਉਹਨਾਂ ਅੰਦਰ ਇੱਕ ਕੂੜ ਦੀ ਪਾਲ ਹੈ ਜਿਹੜੀ ਉਹਨਾਂ ਨੂੰ ਰੋਕ ਰਹੀ ਹੈ। ਤੇ ਗੁਰੂ ਨਾਨਕ ਜੀ ਨੇ ਸਭ ਤੋਂ ਪਹਿਲੋਂ ਇਸੇ ਕੂੜ ਦੀ ਪਾਲ ਨੂੰ ਖਤਮ ਕਰਨ ਦੀ ਗੱਲ ਕੀਤੀ ਜਪਜੀ ਸਾਹਿਬ ਦੇ ਅੰਦਰ, ਕਿਵ ਸਚਿਆਰਾ ਹੋਈਐ, ਕਿਵੇਂ ਸਾਡਾ ਸੱਚ ਸਾਡੇ ਜੀਵਨ ਦਾ ਆਚਾਰ ਬਣ ਜਾਏ। ਤੇ ਇਹਦੇ ਵਾਸਤੇ ਗੁਰੂ ਜੀ ਨੇ ਹੱਲ ਦੱਸਿਆ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮ ਦੀ ਰਜ਼ਾ ਵਿੱਚ ਆ ਜਾਈਏ ਤੇ ਫਿਰ ਸਾਨੂੰ ਇੱਥੇ ਚੱਲਣਾ ਆ ਜਾਂਦਾ ਹੈ। ਫਿਰ ਬੰਦਾ ਹਉਮੈ ਨਹੀਂ ਕਹਿੰਦਾ। ਨਾਨਕ ਹੁਕਮੈ ਜੇ ਬੁੱਝੈ ਤੈ ਹਉਮੈ ਕਹੈ ਨਾ ਕੋਏ। ਸਤਿਗੁਰੂ ਜੀ ਕਹਿੰਦੇ, ਜਿਹਨੂੰ ਹੁਕਮ ਦੀ ਸੋਝੀ ਆ ਗਈ ਨਾ, ਉਹ ਫਿਰ ਹਉਮੈ ਨਹੀਂ ਕਹੇਗਾ।